ਪੱਚੀ ਤੋਂ ਸਤਾਈ ਦਸੰਬਰ ਦੇ ਵਿਚਕਾਰ ਆਉਣ ਵਾਲੇ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਤੇ ਮਾਤਾ ਗੁਜਰ ਕੌਰ ਦੇ ਸ਼ਹੀਦੀ ਸਮ- ਅ, ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਸਭਾ ਸਮਾਗਮ ਕਰਵਾਏ ਜਾਣਗੇ, ਜਿਸ ਨੂੰ ਲੈ ਕੇ ਪੁਲਿਸ ਦੇ ਪੁਖਤਾ ਪ੍ਰਬੰਧਾਂ ਨੂੰ ਜਾਂਚ ਪੜਤਾਲ ਕਰਨ ਵਾਸਤੇ ਅੱਜ ਇੱਕ ਅਹਿਮ ਮੀਟਿੰਗ ਕੀਤੀ ਗਈ ਅਤੇ ਉਸ ਮੀਟਿੰਗ ਦੇ ਵਿੱਚ ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਵੱਲੋਂ ਇਸ ਦੀ ਅਗਵਾਈ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਪੱਚੀ ਦਸੰਬਰ ਤੋਂ ਸਤਾਈ ਦਸੰਬਰ ਤੱਕ ਸ਼ਹੀਦਾਂ ਦੀ ਪਵਿੱਤਰ ਧਰਤੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਸਭਾ ਸਮਾਗਮ ਕਰਵਾਏ ਜਾ ਰਹੇ ਹਨ, ਜਿਸ ਤਰ ਜਿਸ ਦੇ ਤਹਿਤ ਪੁਲਿਸ ਪ੍ਰਸ਼ਾਸਨ ਵੱਲੋਂ ਲੋੜੀਂਦਾ ਪ੍ਰਬੰਧ ਪੂਰੇ ਕਰ ਲਏ ਗਏ ਹਨ, ਜਿਸ ਤਹਿਤ ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਵੱਲੋਂ ਬਚਤ ਭਵਨ ਫਤਿਹਗੜ੍ਹ ਸਾਹਿਬ ਵਿਖੇ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਕੌਰ ਗਰੇਵਾਲ, ਜ਼ਿਲ੍ਹਾ ਉਪ ਕਪਤਾਨ ਪੁਲਿਸ ਰਕੇਸ਼ ਯਾਦਵ ਅਤੇ ਹੋਰ ਪੁਲਿਸ ਅਧਿਕਾਰੀਆਂ ਨਾਲ ਪ੍ਰਬੰਧਾਂ ਨੂੰ ਲੈ ਕੇ ਖਾਸ ਮੀਟਿੰਗ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦੇ ਹੋਏ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਕਿਹਾ ਕਿ ਸ਼ਹੀਦੀ ਸਭਾ ਦੌਰਾਨ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਕਿਉਂਕਿ ਪੁਲਿਸ ਵੱਲੋਂ ਸ਼ਹੀਦੀ ਸਭਾ ਦੌਰਾਨ ਕਰੀਬ ਚਾਰ ਹਜ਼ਾਰ ਪੁਲਿਸ ਕਰਮਚਾਰੀ ਡਿਊਟੀ ਤੇ ਤਾਇਨਾਤ ਰਹਿਣਗੇ। ਇਹ ਤੇ ਹੋਰ ਕੀ ਕੁਝ ਡੀਆਈਜੀ ਹਰਚਰਨ ਸਿੰਘ ਭੁੱਲਰ ਵੱਲੋਂ ਇਸ ਪੂਰੀ ਮੀਟਿੰਗ ਨੂੰ ਲੈ ਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜੋ ਬਿਆਨ ਸਾਂਝੇ ਕੀਤੇ ਗਏ ਹਨ, ਉਹ ਤੁਹਾਨੂੰ ਹੁਣ ਸੁਣਾ ਦਿੰਦੇ ਹਾਂ।
ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਆਉਣ ਵਾਲੀ ਸਭਾ ਦੇ ਸੰਬੰਧ ਵਿੱਚ ਜਿਹੜੀ ਇਹ ਰਿਵਿਊ ਮੀਟਿੰਗ ਕੀਤੀ ਗਈ ਕਿ ਸਾਡੇ ਬੰਦੋਬਸਤ ਕੀ ਹੋਣੇ ਚਾਹੀਦੇ ਨੇ। ਜਿਹੜੇ ਪਿਛਲੇ ਬੰਦੋਬਸਤ ਕੀਤੇ ਗਏ ਸੀ, ਉਹ ਵੀ ਜਿਹੜੇ ਧਿਆਨ ਵਿੱਚ ਰੱਖਦਿਆਂ ਹੋਇਆਂ ਅਸੀਂ ਅੱਗੇ ਮੈਨੇਜਰ ਸਾਹਿਬ ਦੀ ਵੀ ਨਾਲ ਸਲਾਹ ਲਈ ਹੈ ਗੁਰਦੁਆਰਾ ਸਾਹਿਬ ਤੋਂ, ਤੇ ਤੁਹਾਡੇ ਕੁਝ ਪੱਤਰਕਾਰ ਸਾਹਿਬਾਨਾਂ ਨੇ ਵੀ ਆਪਣੇ ਸੁਜੈਸ਼ਨ ਦਿੱਤੇ ਨੇ। ਉਸ ਚੀਜ਼ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਜਿਹੜੇ ਅਸੀਂ ਸਿਕਿਉਰਿਟੀ ਬੰਦੋਬਸਤ ਜਿਹੜੇ ਕਰਾਂਗੇ, ਆਲਮੋਸਟ ਸਾਨੂੰ ਇੱਥੇ ਤਕਰੀਬ ਚਾਰ ਹਜ਼ਾਰ ਫੋਰਸ ਦੀ ਜਿਹੜੀ ਇਹ ਜ਼ਰੂਰਤ ਪਏਗੀ, ਉਹ ਅਸੀਂ ਲਾਵਾਂਗੇ। ਜਿਵੇਂ ਕਿ ਐਸਐਸਪੀ ਸਾਹਿਬ ਨੇ ਦੱਸਿਆ ਹੈ ਕਿ ਜਿਹੜਾ ਸ਼ਟਲ ਸਿਸਟਮ ਪਿਛਲੀ ਵਾਰੀ ਬਹੁਤ ਕਾਮਯਾਬ ਹੋਇਆ, ਉਹ ਪਹਿਲਾਂ ਚਾਰ ਪੁਆਇੰਟ ਤੋਂ ਚੱਲਦਾ ਸੀ ਤੇ ਇਸ ਵਾਰੀ ਉਹ ਅੱਠ ਜਿਹੜੇ ਪੁਆਇੰਟਸ ਨੇ ਉਹਨਾਂ ਤੋਂ ਚੱਲੇਗਾ, ਤਾਂ ਕਿ ਜਿਹੜੀ ਆਮ ਸੰਗਤ ਨੂੰ ਆਉਣ ਦੇ ਵਿੱਚ ਕਿਸੇ ਤਰ੍ਹਾਂ ਦੀ ਜਿਹੜੀ ਮੁਸ਼ਕਲ ਨਾ ਆਵੇ। ਤੇ ਉਹਨਾਂ ਦੇ ਨਾਲ ਨਾਲ ਜਿਹੜੇ ਵਲੰਟੀਅਰਸ ਨੇ, ਉਹ ਵੀ ਅਪਰੋਚ ਕਰ ਰਹੇ ਨੇ ਗੁਰਦੁਆਰਾ ਸਾਹਿਬ ਵੀ ਆ ਕੇ ਮੈਨੇਜਰ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਵੀ। ਉਹ ਵਲੰਟੀਅਰਸ ਦੀ ਨਾਲ ਡਿਊਟੀ ਜਿਹੜੀ ਇਹ ਸ਼ਟਲਸ ਦੇ ਵਿੱਚ ਜਿਹੜੀ ਲਾਵਾਂਗੇ। ਤੇ ਇਹਦੇ ਵਿੱਚ ਜਿੰਨੇ ਵੀ ਲੰਗਰ ਨੇ ਲੱਗਣੇ ਫਤਿਹਗੜ੍ਹ ਸਾਹਿਬ ਦੀ ਆਸ-ਪਾਸੇ ਸਾਰੀ ਧਰਤੀ ਤੇ ਸਾਰੀਆਂ ਸੜਕਾਂ ਤੇ ਜਿਹੜੇ ਲੱਗਣੇ ਨੇ, ਉਹਨਾਂ ਨੂੰ ਵੀ ਬਕਾਇਦਾ ਜਿੱਥੇ ਉਹਨਾਂ ਨੇ ਲੰਗਰ ਲਾਉਣੇ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਆਮ ਟ੍ਰੈਫਿਕ ਨੂੰ ਜਿਹੜਾ ਨਿਕਲਣ ਲਈ ਇਹ ਅੱਗੋਂ ਰੋਡ ਤੋਂ ਜਿਹੜਾ ਰਾਹ ਪ੍ਰੋਪਰ ਦਿੱਤਾ ਜਾਵੇ ਤੇ ਜਿੱਥੇ ਨਾਲ ਉਹਨਾਂ ਨੂੰ ਕਿਤੇ ਟ੍ਰੈਫਿਕ ਮੁਲਾਜ਼ਮਾਂ ਦੀ ਜ਼ਰੂਰਤ ਪਈ, ਉੱਥੇ ਨਾਲ ਅਸੀਂ ਟ੍ਰੈਫਿਕ ਮੁਲਾਜ਼ਮ ਵੀ ਨਾਲ ਅੱਗੇ ਪ੍ਰੋਵਾਈਡ ਕਰਾਂਗੇ। ਹਰੇਕ ਤਰ੍ਹਾਂ ਦੇ ਬੰਦੋਬਸਤ ਨੂੰ ਕਾਮਯਾਬ ਕਰਨ ਲਈ ਐਸਐਸਪੀ ਸਾਹਿਬ ਇੱਕ ਡੀਸੀ ਸਾਹਿਬ ਨੂੰ ਲੈਟਰ ਲਿਖ ਕੇ ਭੇਜਣਗੇ, ਜਿਹਦੇ ਚ ਕਿਹੜੀਆਂ-ਕਿਹੜੀਆਂ ਚੀਜ਼ਾਂ ਅਸੀਂ ਇੱਕ ਸੌ ਚੁਤਾਲੀ ਦੇ ਤਹਿਤ ਜਿਹੜੀਆਂ ਅਸੀਂ ਆਰਡਰ ਕਰਾਉਣੇ ਨੇ, ਉਹ ਇੱਕ ਦੋ ਦਿਨ ਦੇ ਵਿੱਚ ਹੋ ਜਾਣਗੇ। ਤੁਹਾਨੂੰ ਮੀਡੀਆ ਨੂੰ ਵੀ ਨਾਲ ਡੀਸੀ ਸਾਹਿਬ ਵੱਲੋਂ ਤੇ ਐਸਐਸਪੀ ਸਾਹਿਬ ਵੱਲੋਂ ਦਿੱਤੇ ਜਾਣਗੇ। ਤੇ ਬਾਕੀ ਸਾਰੀ ਸੰਗਤ ਇੱਥੇ ਸ਼ਰਧਾ ਨਾਲ ਆਉਂਦੀ ਹੈ, ਪੁਲਿਸ ਵੀ ਬੜੀ ਸ਼ਰਧਾ ਨਾਲ ਜਿਹੜੀ ਡਿਊਟੀ ਕਰਦੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਸਾਡੇ ਅਫਸਰ ਡੀਐਸਪੀ, ਇੰਸਪੈਕਟਰ, ਐਸਪੀ ਪੱਧਰ ਦੇ ਪਹਿਲਾਂ ਜਿਨ੍ਹਾਂ ਨੇ ਇੱਥੇ ਡਿਊਟੀ ਨਿਭਾਈ ਹੈ, ਉਹ ਮਾਨਯੋਗ ਡੀਜੀਪੀ ਸਾਹਿਬ ਨੂੰ ਰਿਕੁਐਸਟ ਕਰਕੇ ਉਹਨਾਂ ਨੂੰ ਬਾਈ ਨੇਮ ਅਸੀਂ ਲਵਾਂਗੇ ਇੱਥੇ, ਕਿਉਂਕਿ ਉਹਨਾਂ ਨੂੰ ਪਹਿਲਾਂ ਇਸ ਜਗ੍ਹਾ ਦਾ, ਇਸ ਡਿਊਟੀ ਬਾਰੇ ਪੂਰਾ ਉਹਨਾਂ ਨੂੰ ਪਤਾ ਹੈ ਔਰ ਉਹ ਧਿਆਨ ਦੇ ਵਿੱਚ ਰੱਖਦੇ ਹੋਏ, ਮਰਿਆਦਾ ਨੂੰ ਧਿਆਨ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੀ ਇਹ ਸਾਰੀ ਫੋਰਸ ਇੱਥੇ ਡਿਊਟੀ ਸ਼ੁਰੂ ਤੋਂ ਕਰਦੀ ਆ ਰਹੀ ਹੈ ਤੇ ਹੁਣ ਵੀ ਉਸੇ ਤਰੀਕੇ ਹੀ ਅਸੀਂ ਮਰਿਆਦਾ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੀ ਸਾਰੀ ਫੋਰਸ ਨੂੰ ਬਰੀਫ ਕਰਕੇ ਉਹਨਾਂ ਤੋਂ ਜਿਹੜੀ ਇਹ ਡਿਊਟੀ ਲਵਾਂਗੇ। ਇਸ ਤੋਂ ਸਿਵਾਏ ਐਸਐਸਪੀ ਸਾਹਿਬ ਨੇ ਜਿੰਨੇ ਨੀਅਰ ਜਿਹੜੇ ਹਸਪੀਟਲ ਨੇ, ਪਾਰਕਿੰਗ ਹੈਗੀਆਂ ਨੇ, ਉਹ ਵੀ ਅਸੀਂ ਤੁਹਾਨੂੰ ਇੱਕੀ ਬਾਈ ਤਰੀਕ ਨੂੰ ਉਹ ਹਸਪੀਟਲ ਵੀ ਜਿਹੜੇ ਨੇ ਸਾਡੇ, ਉਹ ਅਸੀਂ ਸੈਕਟਰ ਵਾਈਜ਼ ਜਿੱਥੇ ਜਿੱਥੇ ਸਾਡੇ ਅਫਸਰ ਲੱਗਣਗੇ, ਉਹਨਾਂ ਨੂੰ ਉਹਨਾਂ ਬਾਰੇ ਜਾਣਕਾਰੀ ਦੇਵਾਂਗੇ ਕਿ ਨੇੜੇ ਹਸਪੀਟਲ ਕਿਹੜਾ ਹੈ, ਉੱਥੇ ਐਂਬੂਲੈਂਸ ਕਿਹੜੀਆਂ ਨੇ। ਤੇ ਉਹ ਸਾਰੇ ਅਫਸਰਾਂ ਨੂੰ ਜਦੋਂ ਜਾਣਕਾਰੀ ਹੋਏਗੀ, ਹਸਪੀਟਲ ਵਾਲਿਆਂ ਨੂੰ ਵੀ ਜਾਣਕਾਰੀ ਹੋਏਗੀ, ਕਿਉਂਕਿ ਸਰਦੀ ਦਾ ਮੌਸਮ ਹੈ, ਜੇ ਕੋਈ ਕਰ ਕੋਈ ਬਿਮਾਰ ਹੋ ਜਾਂਦਾ ਹੈ ਤਾਂ ਉਹਨਾਂ ਨੂੰ ਉੱਥੇ ਲਿਜਾਣ ਲਈ ਜਿਹੜੇ ਸੌਖੇ ਜਿਹੜੇ ਉਹ ਪ੍ਰਬੰਧ ਕੀਤੇ ਜਾਣ। ਤੇ ਜਿਹੜੇ ਟ੍ਰੈਫਿਕ ਅਰੇਂਜਮੈਂਟਸ ਨੇ, ਵੀਵੀਆਈਪੀ ਅਰੇਂਜਮੈਂਟਸ, ਜਿਹੜੇ ਵੀਵੀਆਈਪੀ ਨੇ ਆਉਣਾ ਹੈ, ਉਹ ਅਸੀਂ ਵਾਇਆ ਰਾਜਪੁਰਾ ਹੀ ਕਰਾਂਗੇ ਜਿਨ੍ਹਾਂ ਨੇ ਚੰਡੀਗੜ੍ਹ ਤੋਂ ਆਉਣਾ, ਕਿਉਂਕਿ ਜਿਹੜੀ ਲਾਂਡਰਾਂ ਤੋਂ ਫਤਿਹਗੜ੍ਹ ਸਾਹਿਬ ਨੂੰ ਰੋਡ ਆਉਂਦੀ ਹੈ, ਇਹਦੇ ਵਿੱਚ ਲੰਗਰ ਬਹੁਤ ਜ਼ਿਆਦਾ ਹੁੰਦੇ ਨੇ, ਸੰਗਤ ਵੀ ਇਧਰਲੇ ਪਾਸਿਓਂ ਆਉਂਦੀ ਹੈ, ਪਲੱਸ ਪਟਿਆਲੇ ਵਾਲੇ ਪਾਸਿਓਂ ਵੀ ਜਿਹੜੀ ਸੰਗਤ ਬਹੁਤ ਜ਼ਿਆਦਾ ਆਉਂਦੀ ਹੈ। ਇਸ ਕਰਕੇ ਵੀਵੀਆਈਪੀ ਜਿਹੜਾ ਰੂਟ ਹੈ ਅਸੀਂ ਉਧਰ ਨਾਲ ਜਿਹੜੀ ਰੱਖਾਂਗੇ। ਤੇ ਆਮ ਪਬਲਿਕ ਨੂੰ, ਸਾਰੀ ਸੰਗਤ ਨੂੰ ਵੀ ਬੇਨਤੀ ਹੈ ਸਾਡੇ ਵੱਲੋਂ ਕਿ ਪੂਰਨ ਮਰਿਆਦਾ ਦੇ ਅਨੁਸਾਰ ਆਉਣ ਤੇ ਜਿਹੜੇ ਆ ਕੇ ਪੁਲਿਸ ਨੂੰ ਨਾਲ ਸਹਿਯੋਗ ਕਰਨ। ਪੁਲਿਸ ਸਾਰੀ ਸੰਗਤ ਨੂੰ ਸਹਿਯੋਗ ਕਰੇਗੀ ਤਾਂ ਕਿ ਜਿਹੜੀ ਸਾਡੀ ਇੱਥੇ ਸਭਾ ਹੈ, ਉਹ ਅਸੀਂ ਇਹਨੂੰ ਬੜੇ ਹੀ ਵਧੀਆ ਤਰੀਕੇ ਨਾਲ ਡਿਊਟੀ ਦੇ ਕੇ ਸੰਪੂਰਨਤਾ ਵਾਲੇ ਪਾਸੇ ਜਿਹੜੀ ਲੈ ਕੇ ਜਾਈਏ। ਜਿਵੇਂ ਕਿ ਹੁਣ ਆਪਣੇ ਮੈਨੇਜਰ ਸਾਹਿਬ ਨੇ ਦੱਸਿਆ ਹੈ ਕਿ ਜਦੋਂ ਲਾਸਟ ਡੇ ਸਾਡਾ ਨਗਰ ਕੀਰਤਨ ਹੁੰਦਾ ਹੈ, ਨਗਰ ਕੀਰਤਨ ਵਾਲੇ ਦਿਨ ਦੇ ਵਿੱਚ ਜਿੱਥੋਂ ਪਾਲਕੀ ਸਾਹਿਬ ਅੱਗੇ ਗੁਰਦੁਆਰਾ ਸਾਹਿਬ ਕੋਲੋਂ ਚੱਲਦੇ ਸੀ, ਹੁਣ ਇਹਨਾਂ ਨੇ ਦੱਸਿਆ ਹੈ ਕਿ ਐਸਜੀਪੀਸੀ ਵੱਲੋਂ ਤੇ ਸਿੰਘ ਸਾਹਿਬਾਨਾਂ ਵੱਲੋਂ ਕਿ ਜਿਹੜੀ ਇਹ ਪਾਲਕੀ ਸਾਹਿਬ ਹੁਣ ਡਿਉਢੀ ਸਾਹਿਬ ਕੋਲੋਂ ਅੱਗੇ ਚੱਲਣਗੇ, ਤਾਂ ਕਿ ਉਹਦੇ 'ਚ ਜਿਹੜੀ ਸੰਗਤ ਨਾਲ ਹੁੰਦੀ ਏ, ਪਾਲਕੀ ਸਾਹਿਬ ਦੇ ਚੱਲਣ ਲਈ ਸਮਾਂ ਜਿਹੜਾ ਪਿਛਲੀ ਵਾਰੀ ਲੇਟ ਹੋ ਗਿਆ ਸੀ, ਵੀ ਇਸ ਵਾਰੀ ਉਹ ਸਮਾਂ ਬਚ ਜੇ, ਉਹਦੇ ਨਾਲ ਡੇਢ ਦੋ ਘੰਟੇ ਦਾ ਜਿਹੜਾ ਫਰਕ ਪਏਗਾ। ਤੇ ਬਾਕੀ ਅਸੀਂ ਪ੍ਰੋਪਰ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਉਹ ਕਰ ਰਹੇ ਹਾਂ ਤੇ ਤੁਹਾਡਾ ਵੀ ਨਾਲ ਪੂਰਾ ਸਹਿਯੋਗ ਮੰਗ ਰਹੇ ਹਾਂ। ਆਪਾਂ ਸੰਗਤ ਨੂੰ ਇਸ ਤਰੀਕੇ ਸਾਰੇ ਰਲ ਕੇ ਜਿਹੜੇ ਗਾਈਡ ਕਰੀਏ ਤੇ ਵਧੀਆ ਜਿਹੜਾ ਸੁਰੱਖਿਆ ਦੇ ਪ੍ਰਬੰਧ ਜਿਹੜੇ ਇੱਥੇ ਬਣਾ ਕੇ ਰੱਖੀਏ।
ਸਰ, ਕਿਸੇ ਕੋਈ ਐਨ ਜੀ ਓ ਵਗੈਰਾ ਦੇ ਸਹਿਯੋਗ ਲਿਆ ਜਾਏਗਾ ਜੀ ਪ੍ਰਸ਼ਾਸਨ?
ਸਾਡੇ ਕੋਲ ਬਹੁਤ ਅਪਰੋਚ ਕਰ ਰਹੇ ਨੇ ਜੀ ਐਨਜੀਓਸ, ਵਲੰਟੀਅਰ ਕਈ ਆ ਰਹੇ ਨੇ। ਉਹਨਾਂ ਨੂੰ ਵੀ ਮੈਂ ਗੁਰਦੁਆਰਾ ਕਮੇਟੀ ਦੇ ਨਾਲ, ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਤੇ ਐਸਐਸਪੀ ਸਾਹਿਬ ਨਾਲ ਰਲ ਕੇ ਜਿਹੜੇ ਹੈਗੇ ਉਹਨਾਂ ਦੀਆਂ ਡਿਊਟੀਆਂ ਅੱਗੇ ਨਾਲੇ ਲਾਉਣਗੇ। ਔਰ ਬਕਾਇਦਾ ਗੁਰਦੁਆਰਾ ਸਾਹਿਬ ਵਾਲਿਆਂ ਨੇ ਦੱਸਿਆ ਕਿ ਅਸੀਂ ਜਿੰਨੇ ਵੀ ਵਲੰਟੀਅਰ ਆਉਣੇ ਨੇ, ਉਹਨਾਂ ਦੀ ਅਲੱਗ ਆਇਡੈਂਟੀਫਿਕੇਸ਼ਨ ਰੱਖੇ ਰੱਖਾਂਗੇ, ਤਾਂ ਕਿ ਉਹਨਾਂ ਦਾ ਪੁਲਿਸ ਨੂੰ ਵੀ ਪਤਾ ਲੱਗੇ, ਸੰਗਤ ਨੂੰ ਵੀ ਪਤਾ ਲੱਗ ਜੇ ਕਿ ਸਾਰੇ ਬੰਦੇ ਜਿਹੜੇ ਨੇ ਇਹ ਡਿਊਟੀ ਦੇ ਨੇ, ਨਾਲ ਸੇਵਾ ਨਾਲ ਨਿਭਾ ਰਹੇ ਨੇ ਡਿਊਟੀ।
ਸਰ, ਸਹਾਇਤਾ ਕੇਂਦਰ ਵੀ ਬਣਾਇਆ ਅੱਜ ਲੱਗ ਰਿਹਾ?
ਬਿਲਕੁਲ ਜੀ, ਪੂਰੇ ਪੁਲਿਸ ਸਹਾਇਤਾ ਕੇਂਦਰ ਜਿਹੜਾ ਨਾਲ ਬਣੇਗਾ, ਉੱਥੇ ਹਸਪੀਟਲ ਦੇ ਨਾਲ ਬਣੇਗਾ। ਹਰੇਕ ਤਰ੍ਹਾਂ ਦੀ ਇਨਫੋਰਮੇਸ਼ਨ ਜਿਹੜੀ ਪ੍ਰੋਵਾਈਡ ਕੀਤੀ ਜਾਏਗੀ। ਸਾਰੀ ਦੀ ਸਾਰੀ ਜਿਹੜੀ ਫੋਰਸ ਹੈ ਸਾਡੀ, ਅਲੱਗ-ਅਲੱਗ ਜਿਹੜੇ ਸੈਕਟਰ ਇੰਚਾਰਜ ਨੇ ਉਹਨਾਂ ਨੂੰ ਵਾਕੀ ਟਾਕੀ ਦੇ ਕੇ ਉਹਨਾਂ ਨੂੰ ਦਿੱਤੇ ਜਾਣਗੇ। ਔਰ ਜਿਹੜੀਆਂ ਪਾਰਕਿੰਗ ਨੇ, ਪਾਰਕਿੰਗ ਦੇ ਵਿੱਚ ਵੀ ਅਸੀਂ ਹਰੇਕ ਸਾਡੇ ਜਿਹੜੇ ਅਫਸਰ ਲੱਗਣੇ ਨੇ ਇੱਥੇ, ਉਹਨਾਂ ਨੂੰ ਵੀ ਨਾਲ ਵਾਕੀ ਟਾਕੀ ਸੈੱਟ ਦੇਵਾਂਗੇ, ਤਾਂ ਕਿ ਜਿਹੜੇ ਟ੍ਰੈਫਿਕ ਦੇ ਪ੍ਰਬੰਧ ਵਧੀਆ ਤੇ ਉਚਿਤ ਬਣਾ ਸਕੀਏ। ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਆਉਣ ਵਾਲੀ ਸਭਾ ਦੇ ਸੰਬੰਧ ਵਿੱਚ ਜਿਹੜੀ ਇਹ ਰਿਵਿਊ ਮੀਟਿੰਗ ਕੀਤੀ ਗਈ ਹੈ ਕਿ ਸਾਡੇ ਬੰਦੋਬਸਤ ਕੀ ਹੋਣੇ ਚਾਹੀਦੇ ਨੇ। ਜਿਹੜੇ ਪਿਛਲੇ ਬੰਦੋਬਸਤ ਕੀਤੇ ਗਏ ਸੀ, ਉਹ ਵੀ ਜਿਹੜੇ ਧਿਆਨ ਵਿੱਚ ਰੱਖਦਿਆਂ ਹੋਇਆਂ ਅਸੀਂ ਅੱਗੇ ਮੈਨੇਜਰ ਸਾਹਿਬ ਦੀ ਵੀ ਨਾਲ ਸਲਾਹ ਲਈ ਹੈ ਗੁਰਦੁਆਰਾ ਸਾਹਿਬ ਤੋਂ।